ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਟ੍ਰੈਫਿਕ ਵਿਵਸਥਾ ਬੁਰੀ ਤਰ੍ਹਾਂ ਨਾਲ ਚਰਮਰਾ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡੱਡਵਾਂ ਰੋਡ ਤੇ ਇੱਕ ਨਾਮੀ ਸਕੂਲ ਹੈ। ਜਦੋਂ ਵੀ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡੱਡਵਾਂ ਚੌਂਕ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਮੌਜੂਦ ਨਹੀਂ ਹੁੰਦਾ। ਇਸ ਕਾਰਨ ਧਾਰੀਵਾਲ ਡੱਡਵਾਂ ਚੌਂਕ ਵਿੱਚ ਜਾਮ ਜਿਹੜਾ ਉਹ ਲੱਗ ਜਾਂਦਾ ਹੈ ਤੇ ਸਕੂਲ ਛੁੱਟੀ ਟਾਈਮ ਬੱਸਾਂ ਦੇ ਆਉਣ ਜਾਣ ਨਾਲ ਲੰਬੇ ਜਾਮ ਜਿਹੜੇ ਨੇ ਉਹ ਲੱਗ ਜਾਂਦੇ ਨੇ। ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਸਵੇਰ ਦੇ ਸਕੂਲ ਗਏ ਛੋਟੇ ਬੱਚੇ ਜਿਹੜੇ ਨੇ ਉਹ ਗਰਮੀ ਦੇ ਵਿੱਚ ਹੀ ਬੱਸਾਂ ਦੇ ਵਿੱਚ ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਨੇ ਤੇ ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਨੂੰ ਅਤੇ ਧਾਰੀਵਾਲ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਸਕੂਲਾਂ ਨੂੰ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡੱਡਵਾਂ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮ ਜ਼ਰੂਰ ਹੋਣ ਤਾਂ ਜੋ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਸਕੇ।
ਮੇਰਾ ਨਾਮ ਮਲਕੀਅਤ ਵਰਮਾ ਜੀ, ਮੈਂ ਧਾਰੀਵਾਲ ਦਾ ਵਸਨੀਕ ਆ। ਟ੍ਰੈਫਿਕ ਦਾ ਇੰਨਾ ਮਾੜਾ ਹਾਲ ਜੇ ਕਿ ਇਹ ਕਿਤੇ ਰੋਜ਼ ਦੀ ਗੱਲ ਨਹੀਂ ਆ, 2-3 ਸਾਲਾਂ ਤੋਂ ਵੇਖਦੇ ਆਂਡੇ ਆ। ਟ੍ਰੈਫਿਕ ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ। ਨਿੱਕੇ ਨਿੱਕੇ ਬੱਚੇ ਜਦੋਂ ਸਕੂਲ ਟਾਈਮ ਤੇ ਆਉਂਦੇ ਨੇ ਬੱਸਾਂ ਵਿੱਚ, ਤੇ ਵਿਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਕੇ ਬੱਸਾਂ ਵਿੱਚ ਗਰਮੀ ਨਾਲ ਬੁਰਾ ਹਾਲ, ਤੇ ਇੰਨਾ ਮਾੜਾ ਹਾਲ ਆ ਟ੍ਰੈਫਿਕ ਦਾ ਕਿ ਇੱਥੇ ਵੇਖੀਦਾ ਕਿ 5-5 ਮਿੰਟ ਬਾਅਦ ਲੜਾਈਆਂ ਹੋਣ ਡੀਆਂ, ਕੋਈ ਟੈਂਪੂ ਵਾਲਾ, ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਪਿਆ ਵਾ।
ਅੱਜ ਸਕੂਲੀ ਬੱਸਾਂ ਖਲੋਤੀ, ਜਾਮ ਕਾਹਦਾ ਲੱਗਾ ਹੈ?
ਸਕੂਲ ਦੀਆਂ ਬੱਸਾਂ ਖਲੋਤੀਆਂ ਭਾਜੀ ਇੱਥੇ। ਸਕੂਲ ਦੇ ਟਾਈਮ ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ, ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ। ਤੇ ਜਦੋਂ ਵੀ ਇੱਥੇ ਕੋਈ ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਚੌਂਕ ਵਿੱਚ। ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਾਈਆਂ ਹੁੰਦੀਆਂ ਤੇ ਲੋਕੀ ਛਡਾਂਦੇ ਕੋਲੋਂ ਕਿ ਚਲੋ ਛੱਡੋ ਕਿਸੇ, ਤੇ ਇਸੇ ਤਰ੍ਹਾਂ ਹੀ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ, ਪਿੰਡ ਡੱਡਵਾਂ ਤੋਂ, ਮੈਂ ਬਾਬਾ ਫਰੀਦ ਸੇਵਾ ਦੀ। ਦੇਖ ਸਕਦੇ ਹੋ ਕਿ ਡੱਡਵਾਂ ਚੌਂਕ 'ਚ ਕੀ ਹਾਲ ਹੈ ਇਸ ਟਾਈਮ। ਇੱਧਰ ਵੀ ਬੱਸਾਂ ਆ ਰਹੀਆਂ, ਸਕੂਲ ਦੀ ਬੱਸਾਂ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ। ਔਰ ਸਰਕਾਰ ਅਗਾੜੀ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਜਦੋਂ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਕੋਈ ਨਾ ਕੋਈ ਤੁਹਾਡਾ ਪੁਲਿਸ ਕਰਮਚਾਰੀ ਹੋਵੇ। ਨਿੱਕੇ ਨਿੱਕੇ ਬੱਚੇ ਬੈਠੇ ਗੱਡੀਆਂ ਵਿੱਚ ਤੇ ਬਹੁਤ ਖੱਜਲ ਖੁਆਰੀ ਹੋ ਰਹੀ ਹੈ ਤੇ ਹਰ ਰੋਜ਼ ਇਹੀ ਹਾਲ ਹੈ ਟ੍ਰੈਫਿਕ ਦਾ। ਕੋਈ ਵੀ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ। ਮੇਰੀ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਅਗਾੜੀ ਕਿ ਪਲੀਜ਼ ਕਿਰਪਾ ਕਰਕੇ ਇਸ ਨੂੰ ਹੱਲ ਕੀਤਾ ਜਾਵੇ। ਜਿਹੜੇ ਬੱਚੇ ਸਕੂਲ ਆ ਰਹੇ ਹੋ, ਟ੍ਰੈਫਿਕ ਇੱਧਰ ਦੇਖੋ, ਤੇ ਧਾਰੀਵਾਲ ਸ਼ਹਿਰ ਡੱਡਵਾਂ ਚੌਂਕ ਹੈ ਤੇ ਜੇ ਬੱਸਾਂ ਨਹੀਂ ਆ ਰਹੀਆਂ ਸਕੂਲ ਦੀਆਂ, ਇੱਧਰੋਂ ਵੀ ਸਕੂਲ ਆ ਰਹੇ ਨੇ, ਇੱਧਰੋਂ ਵੀ ਆ ਰਹੀਆਂ ਨੇ ਤੇ ਇੱਧਰੋਂ ਵੀ ਆ ਰਹੇ ਆ। ਸਰਕਾਰ ਅਗਾੜੀ ਕਾਫੀ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਕੂਲ ਟਾਈਮ ਇੱਥੇ ਕੋਈ ਨਾ ਕੋਈ ਪੁਲਿਸ ਕਰਮਚਾਰੀ ਹੋਵੇ ਤਾਂ ਜੋ ਟ੍ਰੈਫਿਕ ਨੂੰ ਹੱਲ ਕੀਤਾ ਜਾ ਸਕੇ। ਤੇ ਡੱਡਵਾਂ ਚੌਂਕ ਦੇ ਵਿੱਚ ਵੀ ਜਦੋਂ ਦੁਕਾਨਾਂ ਦੇ ਕੋਲ ਖੁੱਲ੍ਹਾ।